ਅਮਰੀਕਾ ਵਾਕਿਆ ਹੀ ਇੱਕ ਬਹੁਤ ਬੜੀ ਤਾਕਤ ਆ, ਉਹ ਗ੍ਰੇਟ ਹੈ। ਉਹਨੂੰ ਗ੍ਰੇਟ ਅਗੇਨ ਦਾ ਇੱਕ ਪੁਚਲਾਵਾ ਦੇ ਕੇ ਅਗਰ ਕੋਈ ਸਨਕੀ ਬੰਦਾ ਉੱਥੋਂ ਦਾ ਰਾਸ਼ਟਰਪਤੀ ਬਣ ਜਾਂਦਾ ਔਰ ਉਹ ਇਹੋ ਜਿਹੀਆਂ ਕਾਰਵਾਈਆਂ ਕਰਦਾ ਜਿਹੋ ਜਿਹੀ ਉਹਨੇ ਈਰਾਨ ਦੇ ਵਿੱਚ ਕੀਤੀ ਹੈ, ਇਹਦੇ ਨਾਲ ਕੀ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵਰਲਡ ਪੀਸ ਹੈ, ਜਿਹੜੀ ਸ਼ਾਂਤੀ ਹੈ, ਉਹ ਨਾ ਇੱਕ ਦਿਖਾਵਾ ਬਣ ਕੇ ਰਹਿ ਜਾਏਗੀ, ਉਹ ਇੱਕ ਅਸਥਾਈ ਚੀਜ਼ ਬਣ ਕੇ ਰਹਿ ਜਾਏਗੀ, ਉਹ ਗੈਰ ਭਰੋਸੇਯੋਗ ਚੀਜ਼ ਬਣ ਕੇ ਰਹਿ ਜਾਏਗੀ। ਕਿਉਂਕਿ ਕੀ ਲੋੜ ਪਈ ਸੀ ਇਹਨਾਂ ਨੂੰ ਈਰਾਨ ਦੇ ਵਿੱਚ ਹਮਲਾ ਕਰਨ ਦੀ? ਹੁਣ ਈਰਾਨ ਅਗਰ ਮਾੜਾ ਮੋਟਾ ਮੁਲਕ ਹੁੰਦਾ ਜਾਂ ਕਮਜ਼ੋਰ ਮੁਲਕ ਹੁੰਦਾ, ਉਹਨੇ ਬਦਲੇ ਦੀ ਕਾਰਵਾਈ ਕੀਤੀ, ਬਦਲੇ ਦੀ ਕਾਰਵਾਈ ਕੀਤੀ, ਉਹਨੇ ਇਜ਼ਰਾਈਲ ਦੇ ਸ਼ਹਿਰਾਂ ਦਾ ਬੁਰਾ ਹਾਲ ਕੀਤਾ, ਉਹਨੇ ਅਮਰੀਕਾ ਦਾ ਜਿਹੜਾ ਇੱਕ ਬੇਸ ਸੀਗਾ। ਹਾਲਾਂਕਿ ਦੇਖੋ, ਇਹ 'ਚ ਇੱਕ ਬੜਾ ਨੋਟ ਕਰਨ ਵਾਲਾ ਪੁਆਇੰਟ ਹੈ, ਉਹਨੇ ਪਹਿਲਾਂ ਵਾਰਨਿੰਗ ਦਿੱਤੀ ਕਿ ਅਸੀਂ ਅਮਰੀਕਾ ਦੇ ਜਿਹੜਾ ਕਤਰ ਦੇ ਵਿੱਚ ਹਵਾਈ ਇਹਨਾਂ ਦਾ ਹੈਗਾ ਏਅਰ ਬੇਸ ਹੈ, ਅਸੀਂ ਉੱਥੇ ਹਮਲਾ ਕਰਨ ਜਾ ਰਹੇ ਹਾਂ, ਸਿਵਲੀਅਨ ਪਾਪੂਲੇਸ਼ਨ ਉਹਨੂੰ ਖਾਲੀ ਕਰ ਦੇਵੇ ਐਡਵਾਂਸ ਵਿੱਚ। ਉਹਦੇ ਬਾਵਜੂਦ ਜਦੋਂ ਉਹਨੇ ਹਮਲਾ ਕੀਤਾ, ਅਮਰੀਕਾ ਕੋਲੋਂ ਰੋਕਿਆ ਨਹੀਂ ਗਿਆ, ਉੱਥੇ ਤਬਾਹੀ ਹੋਈ ਹੈ। ਫਿਰ ਜਿਹੜਾ ਉਹਨੇ ਇਜ਼ਰਾਈਲ ਦੇ ਵਿੱਚ ਜਿਹਨੂੰ ਕਹਿੰਦੇ ਆਇਰਨ ਡੋਮ ਬਣਾ ਕੇ ਬੈਠਾ, ਆਇਰਨ ਡੋਮ, ਉਹ ਆਇਰਨ ਡੋਮ ਤਾਂ ਨਜ਼ਰ ਹੀ ਨਹੀਂ ਆਇਆ।
ਆਇਰਨ ਡੋਮ।
ਈਰਾਨ ਦੀਆਂ ਮਿਜ਼ਾਈਲਾਂ ਸਾਹਮਣੇ ਤਾਂ ਆਇਰਨ ਡੋਮ ਕਿਤੇ ਲੱਭਿਆ ਹੀ ਨਹੀਂ ਕਿਸੇ ਨੂੰ। ਔਰ ਜੋ ਹਾਲ ਹੋਏ ਇਜ਼ਰਾਈਲ ਦੇ ਸ਼ਹਿਰਾਂ ਦੇ, ਇਸ ਕਰਕੇ ਕਹਿਣ ਦਾ ਮਤਲਬ ਇਹ ਆ, ਹੁਣ ਉਹਨਾਂ ਨੂੰ ਅਕਲ ਆ ਗਈ ਕਿ ਈਰਾਨ ਨਾਲ ਪੰਗਾ ਲਵਾਂਗੇ, ਅਮਰੀਕਾ ਵੀ ਪੰਗਾ ਲਏਗਾ, ਅਮਰੀਕਾ ਘਾਟੇ 'ਚ ਰਹੇਗਾ, ਇਜ਼ਰਾਈਲ ਪੰਗਾ ਲਏਗਾ, ਇਜ਼ਰਾਈਲ ਘਾਟੇ 'ਚ ਰਹੇਗਾ। ਹੁਣ ਹਰ ਮੁਲਕ ਤਾਂ ਈਰਾਨ ਵਰਗਾ ਤਾਕਤਵਰ ਨਹੀਂ ਹੁੰਦਾ ਨਾ। ਹੁਣ ਜੇ ਕਮਜ਼ੋਰ ਮੁਲਕ ਹੁੰਦਾ ਕੋਈ ਸਾਹਮਣੇ, ਸੀਰੀਆ ਹੁੰਦਾ, ਜਿਵੇਂ ਇਰਾਕ ਸੀਗਾ, ਜਿਵੇਂ ਲੀਬੀਆ ਸੀਗਾ, ਉਹਨਾਂ ਦਾ ਤੇ ਬੁਰਾ ਹਾਲ ਕਰਤਾ ਸੀ।
ਬੁਰਾ ਹਾਲ ਕਰਤਾ।
ਇਸ ਕਰਕੇ ਇਹ ਹੈ ਕਿ ਜੇ ਮਾੜਾ ਮੁਲਕ ਅਗਰ ਕੋਈ ਸਾਹਮਣੇ ਟਿਕ ਗਿਆ, ਆ ਗਿਆ, ਤੇ ਇਹਨਾਂ ਨੇ ਬਰਬਾਦ ਕਰ ਦੇਣਾ। ਜੇ ਈਰਾਨ ਵਰਗਾ ਕੋਈ ਮੁਲਕ ਸਾਹਮਣੇ ਆ ਗਿਆ, ਫਿਰ ਇਹਨਾਂ ਨੂੰ ਸ਼ਾਂਤੀ ਸ਼ਾਂਤੀ ਦਾ ਬੜਾ ਰਾਗ ਗਾਉਣ ਲੱਗਿਆਂ ਵੀ ਮਿੰਟ ਲਾਉਂਦੇ ਆ। ਇਸ ਕਰਕੇ ਅੱਜ ਦੀ ਤਰੀਕ 'ਚ ਅਗਰ ਅਸੀਂ ਇਹ ਕਹਿ ਦਈਏ ਕਿ ਦੁਨੀਆ 'ਚ ਮਹਾਵਿਨਾਸ਼ ਹੋ ਜਾਏਗਾ, ਦੁਨੀਆ 'ਚ ਥਰਡ ਵਰਲਡ ਵਾਰ ਲੱਗ ਜਾਏਗੀ, ਤੇ ਇਹਦੀ ਸੰਭਾਵਨਾ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ।
ਕਿਉਂਕਿ ਟਰੰਪ ਵਰਗੇ ਬੇਵਕੂਫ ਇੱਕ ਇੱਕ ਜਗ੍ਹਾ ਨਹੀਂ, ਦੁਨੀਆ ਦੇ ਬੜੇ ਮੁਲਕਾਂ 'ਚ ਬੈਠੇ ਨੇ ਔਰ ਉਹ ਕਦੇ ਵੀ ਕੋਈ ਵੀ ਚੰਦ ਚੜ੍ਹਾ ਸਕਦੇ ਆ। ਔਰ ਉਹ ਜਿਹੜਾ ਚੰਦ ਚੜ੍ਹਾਇਆ ਜਾਊਗਾ, ਹੁਣ ਇਜ਼ਰਾਈਲ ਦੇ ਵਿੱਚ ਤਾਂ ਬੈਠਾ ਹੀ ਹੈ ਇੱਕ ਉਹਦੇ ਨਾਲ ਦਾ। ਔਰ ਕਹਿਣ ਦਾ ਮਤਲਬ ਇਹ ਹੈਗਾ ਕਿ ਇਸ ਕਰਕੇ ਜੰਗਾਂ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦੀਆਂ, ਅੰਧ ਰਾਸ਼ਟਰਵਾਦ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦਾ। ਸਾਰੇ ਮੁਲਕ ਸਲਾਮਤ ਰਹਿਣ, ਰਾਸ਼ਟਰ ਸਾਰੇ ਹੀ ਸਲਾਮਤ ਰਹਿਣ, ਇਹਦੇ ਵਿੱਚ ਹੀ ਬਿਹਤਰੀ ਹੈ। ਇੰਨਾ ਕੁ ਸਿਧਾਂਤ ਸਮਝਣ ਦੀ ਲੋੜ ਆ ਤੇ ਅਦਰਵਾਈਜ਼ ਤਾਂ ਹਾਲਾਤ ਕੋਈ ਚੰਗੇ ਨਹੀਂ ਹੈ।
ਕਿ ਹੁਣ ਮਹਾਵਿਨਾਸ਼ ਹੋਣ ਜਾ ਰਿਹਾ? ਬੜੀਆਂ ਗੱਲਾਂ ਆ ਰਹੀਆਂ, ਕਿਉਂਕਿ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਉਹ ਬੜੇ ਲੋਕਾਂ ਨੇ ਸੁਣੀ ਸੀ ਉਹ ਵੀ ਗੱਲਬਾਤ, ਕਿ ਦੁਨੀਆ ਤਬਾਹ ਹੋਣ ਜਾ ਰਹੀ ਹੈ। ਇਹ ਗੱਲਾਂ ਬਹੁਤ ਦੁਬਾਰਾ ਇੱਕ ਵਾਰੀ ਫਿਰ ਤੋਂ ਸੋਸ਼ਲ ਮੀਡੀਆ ਤੇ ਇਹ ਗੱਲਾਂ ਇਸ ਨੇ ਤੂਲ ਫੜ ਲਿਆ। ਲੋਕੀ ਕਹਿ ਰਹੇ ਆ ਮਹਾਵਿਨਾਸ਼ ਆ ਰਿਹਾ, ਥਰਡ ਵਰਲਡ ਵਾਰ ਦੀ ਗੱਲ ਤਾਂ ਹੋ ਗਈ, ਆਪਾਂ ਤਾਂ ਕਰ ਰਹੇ ਹਾਂ। ਕੋਈ ਕਹਿੰਦਾ ਥਰਡ ਵਰਲਡ ਵਾਰ ਕਾਰਨ ਵਿਨਾਸ਼ ਹੋਣ ਜਾ ਰਿਹਾ, ਕੋਈ ਕਿਸੇ ਤਰੀਕੇ ਨਾਲ ਕਹਿ ਰਿਹਾ, ਕਈ ਪਾਸੇ ਭੂਚਾਲ ਵੀ ਆ ਰਹੇ ਨੇ, ਇਹੋ ਜਿਹੀਆਂ ਗੱਲਾਂ ਹੋ ਰਹੀਆਂ। ਇਹ ਸੱਚੀ ਆਣ ਜਾ ਰਿਹਾ?
ਦੇਖੋ, ਉਸ ਤਰ੍ਹਾਂ ਦਾ ਮਹਾਵਿਨਾਸ਼ ਤੇ ਨਹੀਂ ਆਉਣਾ ਜਿਸ ਤਰ੍ਹਾਂ ਦਾ ਕਿਹਾ ਜਾਂਦਾ ਕਿ ਯੁੱਗ ਬਦਲ ਜਾਏਗਾ, ਦੁਨੀਆ ਤੇ ਤਬਾਹੀ ਹੋ ਜਾਏਗੀ, ਇੱਥੇ ਕੁਝ ਨਹੀਂ ਬਚਣਾ, ਪਰਲੋ ਆ ਜਾਏਗੀ, ਜਿਵੇਂ ਬਾਈਬਲ ਦੇ ਵਿੱਚ ਲਿਖਿਆ ਨੋਹਾ ਦਾ ਫਲੱਡ ਆ ਜਾਏਗਾ, ਦੁਨੀਆ ਡੁੱਬ ਜਾਏਗੀ ਪਾਣੀ ਵਿੱਚ। ਜਿੱਦਾਂ ਦਾ ਇੱਕ ਫਿਲਮ ਆਈ ਸੀ 2012, ਉਹਦੇ 'ਚ ਮਹਾਵਿਨਾਸ਼ ਦਿਖਾਇਆ ਗਿਆ, ਉਹੋ ਜਿਹਾ ਮਹਾਵਿਨਾਸ਼ ਤਾਂ ਕੋਈ ਨਹੀਂ ਆਉਣ ਲੱਗਾ, ਨੰਬਰ 1 ਹੈ। ਦੂਜੀ ਗੱਲ ਇਹ ਹੈ ਕਿ ਤੁਸੀਂ ਦੇਖਿਆ ਹੋਣਾ ਜਦੋਂ ਬਰਸਾਤਾਂ ਆਉਂਦੀਆਂ ਨੇ, ਬਰਸਾਤਾਂ ਦੇ ਵਿੱਚ ਉਹ ਡੱਡੂ ਜਿਹੜੇ ਨੇ ਸ਼ਾਮ ਨੂੰ ਇੰਨਾ ਜ਼ੋਰ ਨਾਲ ਬੋਲਦੇ ਨੇ, ਟਰੈਂ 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 ਕਰਦੇ ਨੇ। ਔਰ ਜਿਹੜੇ ਉਹ ਬਿੰਡੇ ਹੁੰਦੇ ਨੇ, ਉਹ ਬਿੰਡੇ ਸਾਰੀ ਸਾਰੀ ਰਾਤ ਹੀ ਪਤਾ ਨਹੀਂ ਕਿਹੜੇ ਰਾਗ ਗਾਉਂਦੇ ਰਹਿੰਦੇ ਨੇ। ਉਹ ਇਹ ਮਹਾਵਿਨਾਸ਼ ਵਾਲੇ ਜਿਹੜੇ ਨੇ, ਜਿਹੜੇ ਇਹ ਬਿੰਡੇ ਨੇ, ਜਿਹੜੇ ਇਹ ਡੱਡੂ ਨੇ, ਇਹ ਹਰ ਟਾਈਮ ਤੇ ਬੋਲਣਾ ਸ਼ੁਰੂ ਕਰ ਦਿੰਦੇ ਆ। ਇਹਨਾਂ ਨੂੰ ਹਰ ਛੋਟੀ ਮੋਟੀ ਘਟਨਾ ਚਾਹੀਦੀ ਹੁੰਦੀ ਹੈ, ਚਾਹੇ ਉਹ ਜਾਪਾਨ ਦੀ ਸੁਨਾਮੀ ਆ ਜਾਏ, ਚਾਹੇ ਉਹ ਆਪਰੇਸ਼ਨ ਬਲੂ ਸਟਾਰ ਹੋ ਜਾਏ, ਚਾਹੇ ਉਹ ਯੂਕਰੇਨ ਦੀ ਜੰਗ ਲੱਗ ਜਾਏ, ਚਾਹੇ ਉਹ ਇਜ਼ਰਾਈਲ ਵਾਲੀ ਜੰਗ ਲੱਗ ਜਾਏ, ਚਾਹੇ ਹੋਰ ਕੋਈ ਵੀ ਘਟਨਾ ਹੋ ਜਾਂਦੀ ਹੈ ਵਰਲਡ ਲੈਵਲ ਤੇ, ਇਹਨਾਂ ਵੱਡਾ ਭੂਚਾਲ ਆ ਜਾਵੇ, ਜਿਵੇਂ ਜਾਪਾਨ 'ਚ ਹੀ ਆਇਆ ਸੀ, ਜਿਵੇਂ ਸਾਡੇ ਭੁੱਜ ਵਿੱਚ ਆਇਆ ਸੀ, ਹੈਂ, ਜਿਵੇਂ ਇੱਕ ਵਾਰੀ ਤਾਮਿਲਨਾਡੂ ਆਂਧਰਾ ਦੇ ਵਿੱਚ ਇੱਕ ਸੁਨਾਮੀ ਆਈ ਸੀ, ਜਿਵੇਂ ਕੋਲੰਬੋ ਦੇ ਵਿੱਚ ਵੀ ਇੱਕ ਭੂਚਾਲ ਆਇਆ ਸੀ। ਉਹ ਇਹ ਹਰ ਵਾਰੀ ਇਹ ਰਾਗ ਗਾਉਣਾ ਸ਼ੁਰੂ ਕਰ ਦਿੰਦੇ ਆ। ਇਹੋ ਜਿਹੀਆਂ ਗੱਲਾਂ ਨੂੰ ਇਸ ਤਰੀਕੇ ਨਾਲ ਡਰਨ ਦੀ ਲੋੜ ਨਹੀਂ ਹੈ। ਪਰ ਦੂਜੇ ਇਹ ਕਿ ਮਹਾਵਿਨਾਸ਼ ਦੇ ਬੜੇ ਰੂਪ ਨੇ, ਮਹਾਵਿਨਾਸ਼ ਦੇ ਹੋਰ ਬੜੇ ਰੂਪ ਨੇ। ਅਸੀਂ ਸਾਰਿਆਂ ਨੇ ਦੇਖਿਆ, ਇੱਕ ਕਰੋਨਾ ਨਾਂ ਦੀ ਬਿਮਾਰੀ ਆਈ, ਕਿਤਾਬਾਂ 'ਚ ਵੀ ਪੜ੍ਹਦੇ ਆ, 1918 ਦੇ ਵਿੱਚ ਇੱਕ ਬਿਮਾਰੀ ਆਈ ਸੀ ਜਿਹਨੂੰ ਸਪੈਨਿਸ਼ ਫਲੂ ਕਹਿੰਦੇ ਸੀ। ਸਪੈਨਿਸ਼ ਫਲੂ ਦੇ ਨਾਲ ਐਸਟੀਮੇਟਡ ਕੋਈ 5 ਕਰੋੜ ਲੋਕ ਮਰੇ ਸੀ। 5 ਕਰੋੜ ਤੋਂ 10 ਕਰੋੜ ਲੋਕ। ਉਹਦੇ 'ਚ 1 ਕਰੋੜ 80 ਲੱਖ ਲੋਕ ਇੰਡੀਆ ਦੇ ਵੀ ਮਰੇ ਸੀ। ਇੰਡੀਆ ਦੇ ਵਿੱਚ ਉਦੋਂ ਇੰਡੀਆ ਦੀ ਸਾਰੀ ਆਬਾਦੀ 30 ਕੁ ਕਰੋੜ ਹੁੰਦੀ ਸੀ।
ਉਹਦੇ 'ਚੋਂ 1 ਕਰੋੜ।
ਉਹਦੇ 'ਚੋਂ 2 ਕਰੋੜ ਮਰ ਗਏ। 1 ਕਰੋੜ 80 ਲੱਖ, ਯਾਨੀ 2 ਕਰੋੜ ਦੇ ਲੋਕ ਮਰ ਗਏ। ਉਦੋਂ ਸਾਡੇ ਬਹੁਤ ਮਸ਼ਹੂਰ ਕਵੀ ਹੋਏ ਨੇ ਆਪਣੇ ਨਿਰਾਲਾ ਜੀ। ਨਿਰਾਲਾ ਜੀ ਦੇ ਦੋ ਵਿਆਹ ਹੋਏ ਸੀ। ਜਿਹੜੀ ਉਹਨਾਂ ਦੀ ਪਹਿਲੀ ਘਰਵਾਲੀ ਸੀ, ਉਹ ਵੀ ਉਸੇ ਹੀ ਸਪੈਨਿਸ਼ ਫਲੂ 'ਚ ਗਈ ਸੀ ਔਰ ਉਹ ਗੰਗਾ ਤੱਟ ਤੇ ਗਏ ਸੀ ਔਰ ਉਹਨਾਂ ਨੇ ਗੰਗਾ ਤੱਟ ਦਾ ਇੱਕ ਇਹੋ ਜਿਹਾ ਵਰਣਨ ਕੀਤਾ ਸੀ, ਜਿਹੋ ਜਿਹਾ ਕਰੋਨਾ ਦੇ ਟਾਈਮ ਦੇ ਉੱਤੇ ਗੰਗਾ ਦੇ ਵਿੱਚ ਲਾਸ਼ਾਂ ਨੂੰ ਜਲਾਉਣਾ ਤੇ ਦੂਰ ਦੀ ਗੱਲ ਆ, ਦਫਨਾਉਣ ਵਾਸਤੇ ਵੀ ਜਗ੍ਹਾ ਨਹੀਂ ਬਚੀ। ਦੇਖਿਆ ਸੀ ਨਾ ਆਪਾਂ 2021 ਦੇ ਵਿੱਚ ਕੀ ਹੋਇਆ ਸੀ?
ਕਰੋਨਾ ਦਾ।
ਹਾਂ, ਕਰੋਨਾ ਦੇ ਟਾਈਮ ਤੇ। ਇਹੋ ਜਿਹਾ ਹੀ ਮੰਜ਼ਰ ਨਿਰਾਲਾ ਜੀ ਨੇ ਜ਼ਿਕਰ ਕੀਤਾ ਹੈ 1918 ਦਾ, ਜਦੋਂ ਉਹਨਾਂ ਦੀ ਪਹਿਲੀ ਘਰਵਾਲੀ ਮਰੀ ਸੀ ਤੇ ਉਹਨਾਂ ਨੂੰ ਗੰਗਾ ਦੇ ਕਿਨਾਰੇ ਹੀ ਕਿਤੇ ਦਫਨਾਇਆ ਗਿਆ ਸੀ ਜਾਂ ਉਹਨਾਂ ਨੂੰ ਕਿਤੇ ਉਹਦਾ ਸੰਸਕਾਰ ਕੀਤਾ ਗਿਆ ਸੀ। ਉਹ ਖੁਦ ਗਏ ਸੀ ਗੰਗਾ ਦੇ ਕਿਨਾਰੇ। ਉਹ ਕਹਿਣ ਦਾ ਮਤਲਬ ਕਿ ਇਹੋ ਜਿਹੇ ਮਹਾਵਿਨਾਸ਼ ਆਉਣਗੇ। ਇੱਕ ਜੰਗਾਂ ਵੀ ਅਗਰ ਛਿੜ ਪੈਣ, ਕਿਉਂਕਿ ਮੰਨ ਲਓ ਈਰਾਨ ਦੇ ਕੋਲ ਅਗਰ ਅੱਜ ਨਿਊਕਲੀਅਰ ਬੰਬ ਹੋਵੇ ਔਰ ਈਰਾਨ ਦੀ ਵੱਡੇ ਲੈਵਲ ਤੇ ਤਬਾਹੀ ਹੋ ਜਾਵੇ, ਅਗਰ ਉਹ ਚਲਾ ਦੇਵੇ ਤੇ ਇੱਕ ਨਿਊਕਲੀਅਰ ਧਮਾਕਿਆਂ ਦੀ ਚੇਨ ਚੱਲ ਪਵੇਗੀ। ਅਗਰ 50 ਬੰਬ ਜਾਂ 100 ਬੰਬ ਚੱਲ ਜਾਂਦੇ ਆ ਤੇ ਦੁਨੀਆ ਨੂੰ ਤਬਾਹ ਹੋਣ ਵਾਸਤੇ ਇੰਨਾ ਕੁ ਮਟੀਰੀਅਲ ਬਹੁਤ ਹੈ।
ਕਹਿੰਦੇ ਨਿਊਕਲੀਅਰ ਬੰਬ ਹੀ ਇੰਨੇ ਬਣ ਗਏ ਵੀ ਦੁਨੀਆ ਤਾਂ 100 ਵਾਰੀ ਤਬਾਹ ਹੋ ਜਾਏ।
ਹੁਣ ਪਾਕਿਸਤਾਨ ਦੇ ਕੋਲ ਇਹ ਕਿਹਾ ਜਾਂਦਾ ਕਿ ਕਰੀਬ 170 ਨਿਊਕਲੀਅਰ ਬੰਬ ਨੇ।
ਪਾਕਿਸਤਾਨ ਦੇ ਕੋਲ?
ਪਾਕਿਸਤਾਨ ਦੇ ਕੋਲ। ਔਰ ਇੰਡੀਆ ਦੇ ਕੋਲ ਵੀ ਇੱਕ ਸਾਲ ਪਹਿਲਾਂ ਤੱਕ 170 ਹੀ ਸੀਗੇ, ਹੁਣ ਕਹਿੰਦੇ ਆ ਕਿ 180 ਹੋ ਗਏ ਨੇ, 10 ਇਹਨਾਂ ਨੇ ਵੱਧ ਬਣਾ ਲਏ ਨੇ ਉਹਨਾਂ ਕੋਲ। ਹੁਣ 170, 180 ਨੇ ਕੋਈ ਬਹੁਤਾ ਵੰਡਿਆ ਨਹੀਂ ਹੈ। ਸਭ ਤੋਂ ਵੱਧ ਐਟਮਿਕ ਹਥਿਆਰ 6000 ਦੇ ਕਰੀਬ ਐਟਮ ਬੰਬ ਹੈਗੇ ਨੇ ਰੂਸ ਕੋਲ।
6000 ਦੇ।
3000 ਦੇ ਕਰੀਬ ਅਮਰੀਕਾ ਕੋਲ ਨੇ। ਤੇ 1000 ਦੇ ਕਰੀਬ ਚਾਈਨਾ ਲਈ ਫਿਰਦਾ। 200 ਦੇ ਕਰੀਬ ਉਹ ਲਈ ਫਿਰਦੇ ਨੇ ਇੰਗਲੈਂਡ ਵਾਲੇ ਤੇ ਫਰਾਂਸ ਵਾਲੇ। ਇਹ ਉਹ ਨੇ ਜਿਹੜੇ ਨੋਨ ਨੇ। ਹੈਂ, ਹੁਣ ਇਜ਼ਰਾਈਲ ਕੋਲ ਕਿੰਨੇ ਨੇ ਕਿਸੇ ਨੂੰ ਨਹੀਂ ਪਤਾ, ਈਰਾਨ ਕੋਲ ਕਿੰਨੇ ਨੇ ਕਿਸੇ ਨੂੰ ਨਹੀਂ ਪਤਾ, ਨਾਰਥ ਕੋਰੀਆ ਕੋਲ ਕਿੰਨੇ ਨੇ ਕਿਸੇ ਨੂੰ ਨਹੀਂ ਪਤਾ। ਤੇ ਇਸ ਕਰਕੇ ਹੋ ਸਕਦਾ ਜਿਹੜੀ ਗਿਣਤੀ ਅਸੀਂ ਦੇ ਰਹੇ ਹਾਂ, ਜੋ ਇੰਟਰਨੈਸ਼ਨਲ ਲੈਵਲ ਤੇ ਆ ਰਹੀ ਹੈ, ਇਹ ਗਿਣਤੀ ਵੱਧ ਘੱਟ ਵੀ ਹੋ ਸਕਦੀ ਹੈ। ਇਹਨਾਂ ਦਾ ਅਗਰ 5% ਵੀ ਚੱਲ ਜੇ, 5% ਕੀ ਕਹਿੰਦਾ ਮੈਂ, 2%, 1% ਵੀ ਚੱਲ ਜੇ, 1% ਚੱਲ ਜੇ ਤੇ ਦੁਨੀਆ ਨੂੰ ਤਬਾਹ ਹੋਣ ਲੱਗਿਆਂ ਟਾਈਮ ਨਹੀਂ ਲੱਗਣਾ, ਕਿਉਂਕਿ ਇਹ ਹਥਿਆਰ ਓਨੇ ਕੁ ਖਤਰਨਾਕ ਨੇ ਜਿਹੜੇ ਨਾਗਾਸਾਕੀ, ਹੀਰੋਸ਼ੀਮਾ ਤੇ ਵਰਤੇ ਗਏ ਸੀ, ਉਹਨਾਂ ਨਾਲੋਂ 10-10, 100-100 ਗੁਣਾ ਜ਼ਿਆਦਾ ਖਤਰਨਾਕ ਬੰਬ ਨੇ। ਇਸ ਕਰਕੇ ਇਹ ਚੱਲਣੇ ਤਾਂ ਨਹੀਂ ਚਾਹੀਦੇ, ਮਹਾਵਿਨਾਸ਼ ਹੋਣਾ ਨਹੀਂ ਚਾਹੀਦਾ, ਪਰ ਇਹ ਟਰੰਪ ਵਰਗੇ ਸਨਕੀਆਂ ਦੀ ਕੋਈ ਕਮੀ ਨਹੀਂ ਹੈ। ਔਰ ਦੁਨੀਆ ਦੇ ਉੱਤੇ ਇਸ ਵੇਲੇ ਅੰਧ ਰਾਸ਼ਟਰਵਾਦ ਦੀ ਹਨੇਰੀ ਝੁੱਲੀ ਹੋਈ ਹੈ। ਤੁਰਕੀ 'ਚ ਵੀ ਇੱਕ ਅੰਧ ਰਾਸ਼ਟਰਵਾਦੀ ਸਰਕਾਰ ਆ ਚੁੱਕੀ ਹੈ, ਆਜ਼ਰਬਾਈਜਾਨ 'ਚ ਇੱਕ ਅੰਧ ਰਾਸ਼ਟਰਵਾਦੀ ਸਰਕਾਰ ਆ ਚੁੱਕੀ ਹੈ, ਈਰਾਨ ਦੇ ਵਿੱਚ ਪਹਿਲਾਂ ਹੀ ਇੱਕ ਬਣ ਕੇ ਬੈਠੀ ਹੈ, ਔਰ ਕੋਲੰਬੋ ਦੇ ਵਿੱਚ ਤੇ ਖੈਰ ਅਸੀਂ ਇਹ ਸੋਚਦੇ ਹਾਂ ਸ਼੍ਰੀਲੰਕਾ ਦੇ ਵਿੱਚ ਉੱਥੋਂ ਦੇ ਲੋਕਾਂ ਨੇ ਇੱਕ ਅੰਧ ਰਾਸ਼ਟਰਵਾਦੀ ਸਰਕਾਰ ਤੋਂ ਖਹਿੜਾ ਛੁਡਾ ਲਿਆ। ਉਹ ਤੇ ਚੰਗੀ ਗੱਲ ਹੋਈ ਆ। ਹੁਣ ਬੰਗਲਾਦੇਸ਼ ਦੇ ਵਿੱਚ ਵੀ ਇੱਕ ਅੰਧ ਰਾਸ਼ਟਰਵਾਦੀ ਸਰਕਾਰ ਆ ਗਈ ਹੈ, ਬਰਮਾ ਦੇ ਵਿੱਚ ਪਹਿਲਾਂ ਹੀ ਬਣ ਕੇ ਬੈਠੀ ਹੈ। ਇਹ ਅੰਧ ਰਾਸ਼ਟਰਵਾਦੀ ਸਰਕਾਰਾਂ ਜੰਗ ਦੇ ਬਹੁਤ ਨਜ਼ਦੀਕ ਹੁੰਦੀਆਂ ਨੇ ਔਰ ਇਹ ਜੰਗ ਨੂੰ ਬਹੁਤ ਜਲਦੀ ਛੇੜਦੇ ਨੇ। ਇਹਨਾਂ ਨੂੰ ਪਤਾ ਨਹੀਂ ਕੀ ਬਿਮਾਰੀ ਚੜ੍ਹੀ ਹੁੰਦੀ ਹੈ, ਜਿਵੇਂ ਹਲਕਾਏ ਕੁੱਤੇ ਨੂੰ ਇੱਕ ਬਿਮਾਰੀ ਹੁੰਦੀ ਹੈ ਨਾ, ਹਰ ਕਿਸੇ ਨੂੰ ਕੱਟਣਾ, ਉਵੇਂ ਹੀ ਇੱਕ ਅੰਧ ਰਾਸ਼ਟਰਵਾਦੀ ਰਾਸ਼ਟਰਪਤੀ ਜਾਂ ਅੰਧ ਰਾਸ਼ਟਰਵਾਦੀ ਪ੍ਰਧਾਨ ਮੰਤਰੀ ਦੂਜੇ ਮੁਲਕ ਨੂੰ ਇਦਾਂ ਹੀ ਕੱਟਦਾ ਹਲਕਾਏ ਕੁੱਤੇ ਵਾਂਗ, ਜਿਵੇਂ ਟਰੰਪ ਨੇ ਈਰਾਨ ਨੂੰ ਕੱਟਿਆ। ਤੇ ਇਸ ਕਰਕੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਔਰ ਅਗਰ ਇਹ ਅੰਧ ਰਾਸ਼ਟਰਵਾਦ ਦਾ ਬੁਖਾਰ ਥੋੜ੍ਹਾ ਜਿਹਾ ਹੋਰ ਅੱਗੇ ਵਧਿਆ ਤੇ ਦੁਨੀਆ ਨੂੰ ਤਬਾਹ ਹੁੰਦਿਆਂ ਮੈਨੂੰ ਨਹੀਂ ਲੱਗਦਾ ਦੇਰ ਲੱਗਣੀ ਆ। ਜੇ 100, 200, 150, 500 ਐਟਮ ਬੰਬ ਚੱਲ ਗਏ ਜਾਂ ਨਿਊਕਲੀਅਰ ਬੰਬ ਚੱਲ ਗਏ ਤੇ ਦੁਨੀਆ ਤਾਂ ਤਬਾਹ ਹੋਈ ਸਮਝੋ। ਇਸ ਕਰਕੇ ਅਸੀਂ ਮਹਾਵਿਨਾਸ਼ ਦੇ ਬਹੁਤ ਨੇੜੇ ਬੈਠੇ ਹਾਂ।
ਬਿਲਕੁਲ ਨਜ਼ਦੀਕ ਬੈਠੇ
ਹਾਂ। ਬਹੁਤ ਨਜ਼ਦੀਕ ਬੈਠੇ ਹਾਂ। ਬਾਕੀ ਜਿਹੜੀਆਂ ਤੁਸੀਂ ਗੱਲਾਂ ਦੱਸ ਰਹੇ ਹੋ ਕਿ ਬਾਬਾ ਵੇਂਗਾ ਕੀ ਕਹਿੰਦਾ, ਔਰ ਹੁਣ ਇੱਕ ਨਵੀਂ ਵੇਂਗਾ ਆ ਗਈ।
ਮੈਂ ਤਾਂ ਅਜੇ ਗੱਲ ਨਹੀਂ ਕੀਤੀ, ਮੈਂ ਸਵਾਲ ਹੀ ਪੁੱਛਣ ਲੱਗਾ ਸੀ, ਕਹਿੰਦੇ ਦੁਨੀਆ ਤਬਾਹ ਹੋਣ ਲੱਗੀ ਹੈ, ਬੜੀ ਜਲਦੀ ਤਬਾਹ ਹੋਣ ਲੱਗੀ ਹੈ, ਸਾਡੇ ਕੋਲ ਸਮਾਂ ਬਹੁਤ ਘੱਟ ਰਹਿ ਗਿਆ।
ਉਹ ਤੇ ਤਰੀਕ ਵੀ 5 ਜੁਲਾਈ ਦੀ ਦੇਈ ਫਿਰਦੇ ਆ।
5 ਜੁਲਾਈ ਇਸ ਸਾਲ ਦੀ।
ਆਹ ਕੱਲ੍ਹ ਪਰਸੋਂ ਆਉਣ ਵਾਲੀ ਹੈ। ਤੇ ਰਿਓ ਤਤਸੁਕੀ।